ਉਹ ਇੱਕ ਟੋਟਲ ਭੰਡੀ ਪ੍ਰਚਾਰ ਹੈ। ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ ਨਾ ਹੀ ਨਾ ਬੋਲ ਸਕਦਾ ਨਾ ਹੀ ਮੇਰੇ ਇਹ ਖੋਨ ਵਿੱਚ ਗੱਲ। ਜਦੋਂ ਸਿੱਖਾਂ ਦੇ ਹੱਕ ਤੇ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ 'ਚ ਬੋਲਿਆ। ਜਦੋਂ ਕਿਸਾਨਾਂ ਦਾ ਮੁਆਵਜ਼ਾ ਦੇਣਾ ਸੀ ਸਾਡੀ 3 ਮਹੀਨੇ ਸਰਕਾਰ ਰਹੀ ਹੈ। ਇੱਕੋ ਇੱਕ ਸਰਕਾਰ ਹੈ ਜਿਹਨੇ 18700 ਰੁਪਿਆ ਮੁਆਵਜ਼ਾ ਦਿੱਤਾ। ਜੇ ਪ੍ਰਧਾਨ ਮੰਤਰੀ ਆਇਆ ਉਹਨੇ ਡਾਂਗਾ ਚਲਾਉਣ ਦੀ ਗੱਲ ਹੋਈ ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ ਤਾਂ ਮੈਂ ਆਪਣੇ ਪਿੰਡੇ ਦੇ ਖਾਦੀਆਂ ਦੇਖੋ ਇਹ ਟੋਟਲ ਭੰਡੀ ਪ੍ਰਚਾਰ ਹੈ ਕੋਈ ਐਸੀ ਗੱਲ ਨਹੀਂ ਹੈ ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ 나ਹੀਂ ਮੈਂ ਬੋਲ ਸਕਦਾ 나ਹੀਂ ਮੇਰੇ ਇਹ ਖੂਨ ਵਿੱਚ ਗੱਲ ਹੈ ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸਕੀ ਜਾਤ ਸਭ ਇੱਕੇ ਪਹਿਚਾਨ ਉਹ ਉਹਦੇ ਤੇ ਮੈਂ ਚੱਲਦਾ ਹਾਂ ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਐ ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ ਬਿਲਕੁਲ ਗਲਤ ਹੈ ਨਾ ਕੋਈ ਖਬਰ ਨਾ ਕੋਈ ਕੁਝ ਨਾ ਕੇ ਦਾ ਬਿਆਨ ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ ਇਹਦੇ ਵਿੱਚ ਕੋਈ ਅਸਲੀਅਤ ਨਹੀਂ ਹੈ ਪਾਰਟੀ ਦਾ ਬੜਾ ਧੰਨਵਾਦੀ ਹਾਂ ਜੋ ਜੋ ਮੈਨੂੰ ਉਹਦੇ ਦਿੱਤੇ ਐ ਮੈਂ ਉਹਨਾਂ ਦਾ ਪਾਰਟੀ ਦਾ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਉਨਾ ਤੇ ਪੂਰਾ ਉਤਰਾਂ ਜੇ ਮੈਨੂੰ ਚੇਅਰਮੈਨ ਐਗਰੀਕਲਚਰ ਦੀ ਸਟੈਂਡਿੰਗ ਕਮੇਟੀ ਦਾ ਪਾਰਲੀਮੈਂਟ ਦਾ ਬਣਾਇਆ ਗਿਆ ਤਾਂ ਮੈਂ ਕਿਸਾਨਾਂ ਵਾਸਤੇ ਐਮਐਸਪੀ ਦੀ ਰეკਮੈਂਡੇਸ਼ਨ ਪਾਰਲੀਮੈਂਟ ਚ ਰੱਖੀ ਹੈ ਤੇ ਨਾਲ-ਨਾਲ ਪਰਾਲੀ ਬਾਰੇ ਕਿਹਾ ਕਿ 100 ਰੁਪਿਆ ਪ੍ਰਤੀ ਕੁਇੰਟਲ ਐਮਐਸਪੀ ਦੇ ਨਾਲ ਦੋ ਪਰਾਲੀ ਇਕੱਠਾ ਕਰਨ ਦਾ ਇਸੇ ਤਰ੍ਹਾਂ ਐਨੀਮਲ ਹਸਬੈਂਡਰੀ ਬਹੁਤ ਸਾਰੀਆਂ ਰਿਕਮੈਂਡੇਸ਼ਨਾਂ ਕੀਤੀਆਂ ਉੱਥੇ ਭਾਜਪੀ ਦੀ ਮжоਰਿਟੀ ਮੈਂਬਰ ਹੈ ਟੋਟਲ 30 ਮੈਂਬਰ ਹੈ ਮжоਰਿਟੀ ਭਾਜਪੀ ਦੀ ਹੈ ਲੇਕਿਨ ਫੇਰ ਵੀ ਐਸੀ ਐ ਪਾਸ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ ਜਿਹੜਾ ਕਿ ਬਹੁਤ ਹੀ ਕਰਨਾ ਮੁਸ਼ਕਲ ਹੈ ਤੇ ਜਦੋਂ ਸਿੱਖਾਂ ਦੇ ਹੱਕ ਚ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ ਚ ਬੋਲਿਆ ਸਿੱਖੀ ਬਾਰੇ ਚ ਤੇ ਜਦੋਂ ਮਜ਼ਦੂਰਾਂ ਦੀ ਗੱਲ ਆਈ ਜਦੋਂ ਕਿਸਾਨਾਂ ਦਾ ਮੁਆਵਜ਼ਾ ਦੇਣਾ ਸੀ ਸਾਡੀ 3 ਮਹੀਨੇ ਸਰਕਾਰ ਰਹੀ ਹੈ ਇਕੋ ਇੱਕ ਸਰਕਾਰ ਹੈ ਜਿਹਨੇ 18700 ਰੁਪਇਆ ਮੁਆਵਜ਼ਾ ਦਿੱਤਾ ਜਿਹਦੇ ਵਿੱਚ 17000 ਰੁਪਇਆ ਕਿਸਾਨਾਂ ਵਾਸਤੇ ਤੇ 1700 ਰੁਪਇਆ ਮਜ਼ਦੂਰਾਂ ਵਾਸਤੇ ਵੀ ਦਿੱਤਾ ਕਮੇਟੀ ਦੇ ਵਿੱਚ ਅਸੀਂ ਇਹ ਰეკਮੈਂਡੇਸ਼ਨ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦੀ ਭਲਾਈ ਦੀ ਗੱਲ ਹੈ ਉੱਥੇ ਮਜ਼ਦੂਰਾਂ ਦੀ ਭਲਾਈ ਦਾ ਵੀ ਵਿੱਚ ਰੱਖੋ ਮੈਂ ਹਰ ਵਰਗ ਦੀ ਗੱਲ ਕਰਦਾ ਜੇ ਪ੍ਰਧਾਨ ਮੰਤਰੀ ਆਇਆ ਉਹਨੇ ਡਾਂਗਾ ਚਲਾਉਣ ਦੀ ਗੱਲ ਹੋਈ ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ ਤਾਂ ਮੈਂ ਆਪਣੇ ਪਿੰਡੇ ਦੇ ਖਾਧੀਆਂ ਭੁਗਤਿਆ ਹੈ ਪੂਰਾ ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ ਅੱਜ ਤੱਕ ਕਿਸਾਨਾਂ ਦੇ ਨਾਲ ਖੜਾ ਜਿੱਥੇ ਜ਼ਰੂਰਤ ਹੁੰਦੀ ਕਿਸਾਨਾਂ ਦੇ ਹੱਕ ਚ ਬੋਲਦਾ ਪੰਜਾਬ ਇੱਕ ਗੁਲਦਸਤਾ ਭਾਈ ਇਹਦੇ ਚ ਵਖ ਵਗ ਜਾਤਾਂ ਵਖ ਵਗ ਧਰਮ ਐਸੀ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ ਸਾਰੇ ਵਰਗਾਂ ਨੂੰ ਰਿਪ੍ਰেজੈਂਟੇਸ਼ਨ ਮਿਲੇਗੀ ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ ਇਹੀ ਮੈਂ ਗੱਲ ਕਹਿੰਦਾ ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ ਜੋੜਿਆ ਗਿਆ